ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਇੱਕ ਪੰਕਤੀ ਮੈਂ ਤੁਹਾਡੇ ਸਾਹਮਣੇ ਰੱਖ ਦਿਆਂ। ਜ਼ਿੰਦਗੀ ਦੇ ਵਿੱਚ ਤੁਸੀਂ ਕਦੇ ਵਹਿਮ ਨਹੀਂ ਕਰਨਾ, ਭਰਮ ਨਹੀਂ ਕਰਨਾ ਇਹਨਾਂ ਚੀਜ਼ਾਂ ਦਾ। ਕਹਿੰਦੇ ਨਾਰ ਪੁਰਖ ਨੂੰ ਵੇਖ ਕੇ ਨਾ ਪੈਰ ਹਟਾਇਆ। ਭਾਈ ਗੁਰਦਾਸ ਜੀ ਕਹਿੰਦੇ ਨੇ ਕਦੇ ਵੀ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਇਹ ਬੰਦਾ ਭੈੜਾ ਜਿਹਾ ਮੱਥੇ ਲੱਗ ਗਿਆ, ਪਤਾ ਨਹੀਂ ਕੰਮ ਹੀ ਨਹੀਂ ਬਣਨਾ ਹੁਣ, ਇਹ ਬੀਬੀ ਮੱਥੇ ਲੱਗ ਗਈ, ਪਤਾ ਨਹੀਂ ਹੁਣ ਕੰਮ ਹੀ ਨਹੀਂ ਬਣਨਾ, ਇਹ ਤੇ ਨੈਸ਼ ਹੈ, ਇਹਨੂੰ ਵੇਖ ਕੇ ਤੇ ਸਾਰੇ ਕੰਮ ਵਿਗੜ ਜਾਂਦੇ ਨੇ। ਨਹੀਂ, ਕੋਈ ਨੈਸ਼ ਨਹੀਂ, ਸਾਰੇ ਮਾਲਕ ਦੇ ਬਣਾਏ ਹੋਏ ਜੀਵ ਨੇ ਗੁਰਮੁਖੋ, ਕਿਹੜਾ ਮਾੜਾ ਤੇ ਕਿਹੜਾ ਚੰਗਾ। ਭਾਈ ਗੁਰਦਾਸ ਜੀ ਕਹਿੰਦੇ ਨੇ ਨਾਰ ਪੁਰਖ ਨੂੰ ਵੇਖ ਕੇ, ਇਸਤਰੀ ਨੂੰ ਬੰਦੇ ਨੂੰ ਵੇਖ ਕੇ ਕਦੇ ਵੀ ਪੈਰ ਪਿਛਾਂ ਨਾ ਹਟਾਓ ਵੀ ਨਹੀਂ ਹੁਣ ਨਹੀਂ ਅੱਗੇ ਜਾਣਾ, ਇਹ ਤੇ ਨੈਸ਼ ਬੰਦਾ ਸਾਹਮਣੇ ਆ ਗਿਆ, ਹੁਣ ਤੇ ਕੰਮ ਹੀ ਨਹੀਂ ਬਣਨਾ। ਕਹਿੰਦੇ ਨਹੀਂ, ਐਸਾ ਕਦੇ ਨਹੀਂ ਕਰਨਾ। ਅਸੀਂ ਤੇ ਬੰਦੇ ਦਾ ਹੀ ਛੱਡੋ, ਔਰਤ ਦੀ ਛੱਡੋ, ਬਿੱਲੀ ਨੂੰ ਵੇਖ ਕੇ ਪੈਰ ਪਿਛਾਂ ਹਟਾ ਲੈਂਦੇ। ਆਖੋ ਸਤਨਾਮ ਅੱਜ ਸਾਡੀ ਹਾਲਤ ਇਹ ਹੈ, ਵਹਿਮ ਭਰਮ ਸਾਡੇ ਹਿਰਦੇ ਵਿੱਚ।
ਸ੍ਰੀ ਵਾਹਿਗੁਰੂ।
ਅਸੀਂ ਭਾਵੇਂ ਸਿੱਖ ਹਾਂ ਨਾ, ਡਰਦੇ ਅਸੀਂ ਵੀ ਬੜੇ ਹਾਂ, ਭਾਵੇਂ ਅਸੀਂ ਸ਼ੇਰ ਹਾਂ ਸ਼ੇਰ, ਪਰ ਡਰਦੇ ਅਸੀਂ ਬਿੱਲੀ ਤੋਂ ਹਾਂ, ਮਾਫ ਕਰਨਾ। ਸਾਡੀ ਹਾਲਤ ਐਸੀ ਹੈ ਅੱਜ। ਵੇਖੋ ਉਦਾਹਰਨ ਦੇ ਤੌਰ ਤੇ, ਮੀਨਸ ਮੰਨ ਲਓ ਇਹ ਸੜਕ ਹੈ ਜੀ, ਸਾਹਮਣੇ ਬਿਲਕੁਲ ਸੜਕ ਜਾ ਰਹੀ ਹੈ, ਇਹ ਸੜਕ ਦਾ ਸੱਜਾ ਪਾਸਾ ਹੈ, ਇਹ ਸੜਕ ਦਾ ਖੱਬਾ ਪਾਸਾ ਹੈ। ਹੁਣ ਸੜਕ ਦੇ ਖੱਬੇ ਪਾਸੇ ਤੋਂ ਇੱਧਰ ਬਿੱਲੀ ਹੈ, ਮੰਨ ਲਓ ਇੱਥੇ ਬਿੱਲੀ ਰੁਕੀ ਹੋਈ ਹੈ ਤੇ ਅਸੀਂ ਸੜਕ ਦੇ ਵਿਚਕਾਰ ਤੋਂ ਜਾ ਰਹੇ ਹਾਂ, ਲੰਘ ਰਹੇ ਹਾਂ ਜੀ, ਤੇ ਇੱਕਦਮ ਕੀ ਹੋਇਆ, ਬਿੱਲੀ ਆਈ, ਉਹ ਸੜਕ ਨੂੰ ਪਾਰ ਕਰ ਗਈ। ਤੇ ਅਸੀਂ ਸ਼ਬਦ ਕੀ ਵਰਤਿਆ, ਰੁਕ ਜਾਓ ਇੱਕੋ ਦਮ। ਜੇ ਮੋਟਰਸਾਈਕਲ ਤੇ ਆ ਤੇ ਮੋਟਰਸਾਈਕਲ ਖਿਲਾਰ ਲੈਂਦੇ ਹਾਂ, ਜੇ ਅਸੀਂ ਗੱਡੀ ਤੇ ਆ ਤੇ ਗੱਡੀ ਰੋਕ ਲੈਂਦੇ ਹਾਂ। ਕਿਉਂ? ਕਿਉਂਕਿ ਬਿੱਲੀ ਰਸਤਾ ਕੱਟ ਗਈ। ਪਹਿਲੀ ਗੱਲ ਤੇ ਗੁਰਮੁਖੋ ਇਹ ਸ਼ਬਦ ਹੀ ਗਲਤ ਹੈ ਕਿ ਬਿੱਲੀ ਰਸਤਾ ਕੱਟ ਗਈ। ਕੀ ਬਿੱਲੀ ਕੋਲ ਕੈਂਚੀ ਹੈ? ਕੀ ਬਿੱਲੀ ਕੋਲ ਕਿਰਪਾਨ ਹੈ? ਕੀ ਬਿੱਲੀ ਕੋਲ ਚਾਕੂ ਹੈ? ਕਿ ਉਹ ਬਿੱਲੀ ਰਸਤਾ ਕੱਟ ਗਈ? ਸਾਧ ਸੰਗਤ, ਕੀ ਹੈ ਬਿੱਲੀ ਕੋਲ? ਕੁਝ ਵੀ ਨਹੀਂ ਹੈ। ਬਿੱਲੀ ਕੋਲ ਕੋਈ ਚੀਜ਼ ਨਹੀਂ। ਬਿੱਲੀ ਰਸਤਾ ਕੱਟ ਨਹੀਂ ਗਈ, ਬਿੱਲੀ ਰਸਤਾ ਪਾਰ ਕਰ ਗਈ।
ਬਿੱਲੀ ਪਾਰ ਕਰ ਗਈ ਸੜਕ ਨੂੰ, ਰਸਤਾ ਨਹੀਂ ਕੱਟ ਗਈ। ਰਸਤਾ ਕੱਟਣਾ ਹੀ ਸ਼ਬਦ ਗਲਤ ਹੈ। ਚਲੋ ਪਹਿਲਾ ਸ਼ਬਦ ਤੇ ਹੋ ਗਿਆ। ਹੁਣ ਧਿਆਨ ਨਾਲ ਸੁਣਿਓ, ਸਾਨੂੰ ਤੇ ਸ਼ਾਇਦ ਪਤਾ ਨਾ ਹੋਵੇ, ਜਿਹੜੇ ਇਸ ਚੀਜ਼ ਨੂੰ ਜ਼ਿਆਦਾ ਮੰਨਦੇ ਨੇ ਨਾ, ਇੱਥੋਂ ਤੱਕ ਮੰਨਦੇ ਨੇ, ਕਹਿੰਦੇ ਜੇ ਸੱਜੇ ਪਾਸੇ ਤੋਂ ਖੱਬੇ ਪਾਸੇ ਨੂੰ ਬਿੱਲੀ ਚੱਲ ਜੇ ਨਾ ਰਸਤੇ 'ਚ ਜਾਂਦੇ ਆ ਤੇ ਸ਼ੁਭ ਹੈ, ਫਿਰ ਸ਼ੁਭ ਹੈ, ਫਿਰ ਠੀਕ ਹੈ। ਜੇ ਖੱਬੇ ਪਾਸੇ ਤੋਂ ਸੱਜੇ ਪਾਸੇ ਨੂੰ ਚੱਲ ਜੇ ਤੇ ਮੰਨ ਲਓ ਫਿਰ ਅਸ਼ੁਭ ਹੈ। ਹੁਣ ਬਿੱਲੀ ਨੂੰ ਰਾਈਟ ਲੈਫਟ ਦਾ ਕੀ ਪਤਾ ਹੈ ਵੀ ਇਹ ਰਾਈਟ ਹੈ ਲੈਫਟ ਹੈ, ਉਹ ਤੇ ਵਿਚਾਰੀ ਬਿੱਲੀ ਹੈ। ਇੱਥੋਂ ਤੱਕ ਅਸੀਂ ਮੰਨਦੇ ਹਾਂ ਵੀ ਜੇ ਰਾਈਟ ਤੋਂ ਲੈਫਟ ਵੱਲ ਬਿੱਲੀ ਗਈ ਤੇ ਸ਼ੁਭ ਹੈ, ਤੇ ਲੈਫਟ ਤੋਂ ਰਾਈਟ ਵੱਲ ਗਈ ਤੇ ਸ਼ੁਭ ਹੈ। ਹੁਣ ਬਿੱਲੀ ਨੂੰ ਰਾਈਟ ਲੈਫਟ ਦਾ ਕੀ ਪਤਾ ਹੈ? ਉਹ ਤੇ ਸਾਨੂੰ ਪਤਾ ਵੀ ਰਾਈਟ ਹੈ ਲੈਫਟ ਹੈ। ਹੁਣ ਬਿੱਲੀ ਦਾ ਕੀ ਪਤਾ ਹੈ, ਬਿੱਲੀ ਹੁਣ ਚੂਹੇ ਖਾਣ ਜਾ ਰਹੀ ਸੀ ਕਿ ਚੂਹੇ ਖਾ ਕੇ ਆਈ ਸੀ। ਹੁਣ ਬਿੱਲੀ ਤੇ ਬਿੱਲੀ ਹੈ ਜੀ। ਅਸੀਂ ਰੁਕ ਜਾਂਦੇ ਹਾਂ, ਉੱਥੇ ਗੱਡੀ ਰੋਕ ਲਈ ਜੀ, ਕਿਉਂ? ਅੱਗੇ ਬਿੱਲੀ ਰਸਤਾ ਕੱਟ ਗਈ। ਹੁਣ ਅੱਗੇ ਸੁਣਿਓ ਬੜੇ ਧਿਆਨ ਦੇ ਨਾਲ, ਕਿੱਡਾ ਵਹਿਮ ਭਰਮ ਸਾਡੇ ਅੰਦਰ। ਫਿਰ ਕੀ ਹੁੰਦਾ ਹੈ, ਪਹਿਲਾਂ ਤੇ ਅਸੀਂ ਕੀ ਕਰਦੇ ਹਾਂ, ਜਿਹੜੇ ਨਾਲ ਗੱਡੀ 'ਚ ਬੈਠੇ ਹੁੰਦੇ ਵੇਖ ਤਾਂ ਅਸੀਂ ਕਿਤੇ ਪੱਥਰ ਪੁੱਥਰ ਪਿਆ, ਉਹ ਕਹਿੰਦੇ ਕੀ ਕਰਨਾ ਹੈ? ਕਹਿੰਦੇ ਪੱਥਰ ਨਾ ਜਿੱਥੋਂ ਬਿੱਲੀ ਲੰਘ ਕੇ ਗਈ ਰਸਤਾ ਕੱਟ ਕੇ, ਕੀ ਪਹਿਲਾਂ ਪੱਥਰ ਵਗਾ ਉੱਥੇ, ਵੀ ਜਿਹੜਾ ਬਿੱਲੀ ਦਾ ਸਾਡਾ ਉਹ ਨੈਗੇਟਿਵ ਚੀਜ਼ ਹੈ ਨਾ ਸਾਰੀ, ਉਹ ਪੱਥਰ 'ਚ ਆ ਜੇ, ਬਸ ਸਾਰੀ ਗੱਲ। ਇੰਨਾ ਕੁ ਸਾਡੇ ਮਨ ਦੇ ਵਿੱਚ ਭਰਮ ਹੈ ਵੀ ਪਹਿਲਾਂ ਤੇ ਪੱਥਰ ਵਗਾਵਾਂਗੇ ਅਸੀਂ। ਚਲੋ ਪੱਥਰ ਨਹੀਂ ਵਗਾਇਆ, ਦੂਜਾ ਅਸੀਂ ਥੁੱਕਣ ਦੀ ਕੋਸ਼ਿਸ਼ ਕਰਦੇ ਹਾਂ ਵੀ ਥੁੱਕ ਦਈਏ ਹੁਣ, ਕਿ ਜਿੰਨੀ ਵੀ ਨੈਗੇਟਿਵਿਟੀ ਹੈ ਬਿੱਲੀ ਦੀ ਸਾਰੀ ਨਾ ਉਹ ਥੁੱਕ ਵਿੱਚ ਆ ਜੇ। ਚਲੋ ਜੇ ਇਹ ਦੋ ਚੀਜ਼ਾਂ ਵੀ ਨਾ ਕੀਤੀਆਂ, ਤੀਜੀ ਚੀਜ਼ ਇੱਕ ਚੀਜ਼ ਹੋਰ ਕਰਦੇ ਹਾਂ, ਅਸੀਂ ਵੇਟ ਕਰਦੇ ਹਾਂ ਮੋਟਰਸਾਈਕਲ ਖੜ੍ਹੀ ਕਰਕੇ ਵੀ ਹੁਣ ਕੀ ਹੋਵੇ, ਪਹਿਲਾਂ ਨਾ ਸਾਡੇ ਤੋਂ ਪਹਿਲਾਂ ਕੋਈ ਹੋਰ ਬੰਦਾ ਪਿੱਛੋਂ ਸਵਾਰੀ ਆਂਦੀ ਹੋਵੇ ਉਹ ਲੰਘ ਜੇ, ਅਸੀਂ ਬਾਅਦ 'ਚ ਲੰਘਾਂਗੇ। ਵੀ ਬਿੱਲੀ ਦੀ ਸਾਰੀ ਨੈਗੇਟਿਵਿਟੀ ਹੈ ਨਾ ਜਿਹੜੀ, ਉਹ ਅਗਲੀ ਸਵਾਰੀ ਚੱਲ ਜੇ, ਉਹਦਾ ਬੇੜਾ ਬਹਿ ਜੇ, ਅਸੀਂ ਬਚ ਜਾਈਏ ਬਸ, ਉਹਦਾ ਰਹੇ ਕੱਖ ਨਾ, ਜਿੰਨੀ ਨੈਗੇਟਿਵਿਟੀ ਹੈ ਉਹ ਸਵਾਰੀ ਚਲੀ ਜਾਏ, ਅਸੀਂ ਬਚ ਜਾਈਏ ਬਸ। ਅਸੀਂ ਇਹ ਚਾਹੁੰਦੇ ਹਾਂ ਗੁਰਮੁਖੋ। ਅਸੀਂ ਇੰਨੇ ਕੁ ਜ਼ਿਆਦਾ ਵਹਿਮ ਭਰਮ ਪਾਲ ਕੇ ਬੈਠੇ ਹਾਂ, ਅਸੀਂ ਇਹ ਚੀਜ਼ਾਂ ਕਰਦੇ ਹਾਂ। ਕੋਈ ਸਮਾਂ ਸੀ ਬਿੱਲੀ ਚੂਹੇ ਖਾਂਦੀ ਹੁੰਦੀ ਸੀ, ਪਲੇਗ ਦੀ ਬਿਮਾਰੀ ਫੈਲ ਗਈ ਸੀ ਗੁਰਮੁਖੋ, ਜੋ ਸਾਇੰਟੀਫਿਕ ਰੀਜ਼ਨ ਹੈ। ਉਦੋਂ ਕਿਹਾ ਜਾਂਦਾ ਸੀ ਵੀ ਬਿੱਲੀ ਤੋਂ ਦੂਰ ਰਵੋ, ਤੇ ਉਸ ਸਮੇਂ ਗੁਰਮੁਖੋ ਬਿੱਲੀ ਤੋਂ ਲੋਕ ਦੂਰ ਰਹਿੰਦੇ ਸਨ। ਜਿਵੇਂ ਅੱਜ ਸਾਡੇ ਘਰ ਵਿੱਚ ਕੋਈ ਬਿਮਾਰ ਹੋ ਜਾਂਦਾ ਨਾ ਬੰਦਾ, ਚੇਚਕ ਦੀ ਬਿਮਾਰੀ ਨਿਕਲ ਜਾਂਦੀ ਹੈ ਜਾਂ ਕੁਛ ਹੋ ਜਾਂਦਾ ਹੈ, ਅਸੀਂ ਕਹਿੰਦੇ ਹਾਂ ਲਾਗੇ ਨਾ ਜਾਇਓ ਬੰਦੇ ਦੇ, ਕਿਉਂਕਿ ਤੁਹਾਨੂੰ ਵੀ ਹੋ ਸਕਦਾ ਕੁਝ ਨਾ ਕੁਝ। ਜਿਵੇਂ ਕਰੋਨਾ ਵਿੱਚ ਤੁਸੀਂ ਦੇਖਿਆ ਹੋਣਾ ਵੀ ਬੰਦੇ ਨਾਲ ਟੱਚ ਨਾ ਕਰਿਓ, ਬੰਦੇ ਦੇ ਕੋਲ ਨਾ ਜਾਇਓ। ਉਦੋਂ ਵੀ ਕਿਹਾ ਜਾਂਦਾ ਸੀ ਵੀ ਬਿੱਲੀ ਦੇ ਲਾਗੇ ਨਾ ਜਾਇਓ।
ਤੇ ਗੁਰਮੁਖੋ, ਸਾਡੇ ਮਨ ਵਿੱਚ ਇੱਕ ਡਰ ਬੈਠਾ ਹੁੰਦਾ ਹੈ ਵੀ ਜੇ ਹੁਣ ਬਿੱਲੀ ਰਸਤਾ ਕੱਟ ਗਈ, ਜੇ ਅਸੀਂ ਲੰਘ ਗਏ, ਜੇ ਕੁਝ ਵੀ ਹੋ ਗਿਆ, ਨੁਕਸਾਨ ਹੋ ਗਿਆ, ਤੇ ਉਹ ਬਿੱਲੀ ਦੇ ਰਸਤਾ ਕੱਟਣ ਕਰਕੇ ਹੋਇਆ ਹੈ। ਅਸਲ ਵਿੱਚ ਐਸਾ ਹੈ ਕੁਝ ਨਹੀਂ। ਅੱਜ ਤੇ ਗੁਰਮੁਖੋ ਲੋਕ ਐਸੇ ਵੀ ਨੇ ਜਿਹੜੇ ਬਿੱਲੀਆਂ ਨੂੰ ਘਰਾਂ ਵਿੱਚ ਪਾਲਦੇ ਵੀ ਨੇ। ਉਹਨਾਂ ਲੋਕਾਂ ਨੇ ਬਿੱਲੀਆਂ ਘਰਾਂ ਵਿੱਚ ਪਾਲੀਆਂ ਹੋਈਆਂ ਨੇ ਤੇ ਉਹਨਾਂ ਦਾ ਤਾਂ ਵਿਚਾਰਾ ਸ਼ੁਭ ਕਿੱਥੇ ਗਿਆ? ਉਹਨਾਂ ਦਾ ਤਾਂ ਸਾਰਾ ਹੀ ਸ਼ੁਭ ਚੱਲਦਾ ਹੋਣਾ ਇੱਕ ਹਿਸਾਬ ਦੇ ਨਾਲ। ਜਿਨ੍ਹਾਂ ਨੇ ਬਿੱਲੀਆਂ ਪਾਲੀਆਂ ਹੋਈਆਂ, ਉਹ ਤੇ ਮਿੰਟ ਕੁ ਬਾਅਦ ਇੱਥੋਂ ਜਾਂਦੀਆਂ ਹੋਣਗੀਆਂ, ਮਿੰਟ ਬਾਅਦ ਪੌੜੀਆਂ ਤੇ, ਮਿੰਟ ਕੁ ਬਾਅਦ ਕਮਰੇ ਦੇ ਲਾਗੇ ਤੋਂ, ਮਿੰਟ ਕੁ ਬਾਅਦ ਗੇਟ ਤੇ ਬਿੱਲੀ। ਸੋ ਐਸਾ ਕੁਝ ਵੀ ਨਹੀਂ ਹੈ ਗੁਰਮੁਖੋ, ਇਹ ਕੇਵਲ ਅਸੀਂ ਵਹਿਮ ਭਰਮ ਪਾਲੇ ਨੇ। ਖੋਤੇ ਦਾ ਹਿਣਕਣਾ, ਬਿੱਲੀ ਦਾ ਰਸਤਾ ਕੱਟ ਜਾਣਾ, ਰਸਤਾ ਤੇ ਕੱਟਦੀ ਨਹੀਂ, ਨਾ ਉਹਦੇ ਕੋਲ ਕੈਂਚੀ ਹੈ ਨਾ ਕੁਝ ਹੈ, ਉਸ ਤੇ ਰਸਤਾ ਲੰਘਦੀ ਹੈ। ਹੁਣ ਬਿੱਲੀ ਨੇ ਵੀ ਕਿਤੇ ਨਾ ਕਿਤੋਂ ਲੰਘਣਾ ਹੀ ਹੈ। ਹੁਣ ਬਿੱਲੀ ਨੂੰ ਵੀ ਪ੍ਰਮਾਤਮਾ ਨੇ ਪੈਰ ਦਿੱਤੇ ਨੇ ਗੁਰਮੁਖੋ, ਉਹਨੂੰ ਬਾਈ ਏਅਰ ਤੇ ਪੰਖ ਤੇ ਦਿੱਤੇ ਨਹੀਂ ਪ੍ਰਮਾਤਮਾ ਨੇ ਵੀ ਵਿਚਾਰੀ ਨੂੰ, ਵੀ ਹੁਣ ਇੰਨੀ ਕੁ ਨੈਸ਼ ਹੋ ਗਈ ਬਿੱਲੀ ਵੀ ਬੰਦੇ ਦੇ ਡਰਦਿਆਂ ਡਰਦਿਆਂ ਹੁਣ ਬਿੱਲੀ ਵੀ ਜਿੱਥੋਂ ਸੜਕ ਆ ਗਈ ਵੀ ਬਿੱਲੀ ਉੱਤੇ ਤੋੜ ਜੇ ਹੁਣ, ਨਹੀਂ, ਉੱਡ ਕੇ ਨਹੀਂ ਜਾ ਸਕਦੀ, ਉਹ ਵਿਚਾਰੀ ਪੈਦਲ ਹੀ ਜਾਏਗੀ, ਕਿਉਂਕਿ ਉਹਨੂੰ ਪ੍ਰਮਾਤਮਾ ਨੇ ਪੈਰ ਦਿੱਤੇ ਹੋਏ ਨੇ, ਚੱਲ ਕੇ ਬਿੱਲੀ ਨੇ ਜਾਣਾ ਹੈ। ਤੇ ਅਸੀਂ ਇੰਨੇ ਕੁ ਜ਼ਿਆਦਾ ਵਹਿਮ ਭਰਮ ਦੇ ਵਿੱਚ ਫਸ ਚੁੱਕੇ ਹਾਂ, ਅਸੀਂ ਵੇਟ ਕਰਦੇ ਹਾਂ, ਕਦੇ ਥੁੱਕ ਗੇਰਦੇ ਹਾਂ, ਕਦੇ ਵੱਟਾ ਗੇਰਦੇ ਹਾਂ, ਕਦੇ ਵੇਟ ਕਰਦੇ ਹਾਂ ਵੀ ਕੋਈ ਹੋਰ ਸਵਾਰੀ ਲੰਘ ਜੇ, ਸਾਰੀ ਨੈਗੇਟਿਵਿਟੀ ਬਿੱਲੀ ਦੀ ਸਾਰੀ ਉਹਦੇ ਵਿੱਚ ਚਲੀ ਜਾਏ। ਸੋ ਐਸਾ ਗੁਰਮੁਖੋ ਕੁਝ ਵੀ ਨਹੀਂ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਨਾਰ ਪੁਰਖ ਨੂੰ ਵੇਖ ਕੇ ਨਾ ਪੈਰ ਹਟਾਇਆ। ਉਹ ਭਲਿਓ, ਨਾ ਕੋਈ ਬਿੱਲੀ ਨੈਸ਼ ਹੈ, ਨਾ ਕੋਈ ਖੋਤਾ ਨੈਸ਼ ਹੈ, ਇਹਨਾਂ ਦੇ ਕਰਕੇ ਨੁਕਸਾਨ ਨਹੀਂ ਹੁੰਦਾ, ਇਹ ਨੈਸ਼ ਨਹੀਂ, ਨਾ ਕੋਈ ਬੰਦਾ ਨੈਸ਼ ਹੈ, ਨਾ ਕੋਈ ਔਰਤ ਨੈਸ਼ ਹੈ, ਸਾਰੇ ਜੀਵ ਉਸ ਪਰਮਾਤਮਾ ਵਾਹਿਗੁਰੂ ਦੇ ਬਣਾਏ ਹੋਏ ਨੇ। ਸਿੱਖ ਤੇ ਇਹਨਾਂ ਵਹਿਮਾਂ ਭਰਮਾਂ ਵਿੱਚ ਪੈਂਦਾ ਹੀ ਨਹੀਂ। ਇਤਿਹਾਸ ਦੀ ਸਾਖੀ ਤੁਹਾਡੇ ਸਾਹਮਣੇ ਹੈ, ਇਸ ਤੋਂ ਵੱਡੀ ਮਿਸਾਲ ਤੁਹਾਨੂੰ ਦੁਨੀਆ ਵਿੱਚ ਕੋਈ ਹੋਰ ਨਹੀਂ ਮਿਲੇਗੀ ਗੁਰਮੁਖੋ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਪੰਡਿਤ ਜੀ, ਕੀ ਤੁਹਾਡਾ ਆਪਣੇ ਇਸ਼ਟ ਤੇ ਵਿਸ਼ਵਾਸ ਹੀ ਨਹੀਂ ਹੈਗਾ? ਤੁਸੀਂ ਦੇਵੀ ਦੇਵਤਿਆਂ ਦੀ ਪੂਜਾ ਕਰਕੇ ਤੁਰੇ, ਤੁਸੀਂ ਸਭ ਕੁਝ ਵਿਚਾਰ ਕੇ ਤੁਰੇ, ਇੱਕ ਖੋਤਾ ਜਾਨਵਰ ਹਿਣਕ ਪਿਆ ਤੇ ਤੁਹਾਡਾ ਪੁੱਤਰ ਵਾਪਸ ਆ ਗਿਆ, ਤੁਹਾਡਾ ਇੰਨਾ ਕੁ ਵਿਸ਼ਵਾਸ ਹੈ ਆਪਣੇ ਇਸ਼ਟ ਦੇ ਉੱਤੇ? ਤੇ ਸੱਚ ਜਾਣਿਓ ਗੁਰਮੁਖੋ, ਜੇ ਕੋਈ ਸਿੱਖ ਐਸਾ ਕਰਦਾ ਹੈ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੂੰ ਵੀ ਕਹਿੰਦੇ ਨੇ, ਉਹ ਸਿੱਖਾ, ਤੇਰਾ ਗੁਰੂ ਤੇ ਇੰਨਾ ਕੁ ਵਿਸ਼ਵਾਸ ਹੈ ਬਸ।
ਕਿ ਤੂੰ ਖੋਤੇ ਦੇ ਹਿਣਕਣ ਤੇ, ਇੱਕ ਬਿੱਲੀ ਦੇ ਰਸਤਾ ਕੱਟਣ ਤੇ ਤੂੰ ਵਾਪਸ ਆਪਣੇ ਕੰਮ ਤੋਂ ਆ ਜਾਣਾ ਹੈ? ਨਹੀਂ, ਇਹ ਸਭ ਉਸ ਮਾਲਕ ਦੇ ਬਣਾਏ ਹੋਏ ਜੀਵ ਨੇ। ਤੇ ਸਤਿਗੁਰੂ ਨੇ ਸਮਝਾਇਆ, ਪੰਡਤ ਜੀ ਵਿਸ਼ਵਾਸ ਰੱਖਿਆ ਕਰੋ ਆਪਣੇ ਇਸ਼ਟ ਦੇ ਉੱਤੇ। ਮੇਰਾ ਸਿੱਖ ਭਾਈ ਸਾਲੋ, ਇਹ ਅਨਨ ਸਿੱਖ ਪਤਾ ਕਿਉਂ ਹੈ? ਕਿਉਂਕਿ ਨਾ ਇਹ ਕੇਵਲ ਤੇ ਕੇਵਲ ਆਪਣੇ ਗੁਰੂ ਤੇ ਵਿਸ਼ਵਾਸ ਕਰਦਾ ਹੈ, ਆਪਣੇ ਗੁਰੂ ਤੇ ਪ੍ਰਤੀਤ ਕਰਦਾ ਹੈ, ਗੁਰੂ ਤੇ ਪਿਆਰ ਕਰਦਾ ਹੈ। ਇਸ ਕਰਕੇ ਅਸੀਂ ਆਪਣੇ ਸਿੱਖ ਨੂੰ ਅਨਨ ਸਿੱਖ ਆਖਿਆ ਹੈ।
ਪੈੜੇ ਕੋ ਬੁਲਾਏ ਕਰ ਭਨਿਓ, ਦੇਸ਼ ਸੰਗਲਾ ਦੀਪ ਜੇ ਸੁਨਿਓ।
ਹੁਣ ਪੰਡਤ ਜੀ ਦਾ ਥੋੜ੍ਹਾ ਜਿਹਾ ਸ਼ਰਮਿੰਦਾ ਹੋਇਆ ਤੇ ਗੁਰਮੁਖੋ ਮਹਾਰਾਜ ਕਹਿੰਦੇ, ਤੈਨੂੰ ਦਸੀਏ ਵੀ ਮੇਰੇ ਸਿੱਖ ਅਨਨ ਸਿੱਖ ਕਿਉਂ ਨੇ? ਪੰਡਤ ਜੀ ਚੁੱਪ ਰਹੇ, ਕੁਝ ਨਾ ਬੋਲੇ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਪਣੇ ਇੱਕ ਪਿਆਰੇ ਸਿੱਖ ਭਾਈ ਪੈੜੇ ਮੋਖੇ ਨੂੰ ਬੁਲਾਇਆ, ਜਿਸ ਦੇ ਹਿਰਦੇ ਦੇ ਅੰਦਰ ਸਿੱਖੀ ਦਾ ਪ੍ਰਕਾਸ਼ ਸੀ, ਸਿਧਾਂਤਾਂ ਦਾ, ਵਿਚਾਰਾਂ ਦਾ, ਗੁਰੂ ਦੇ ਬਚਨਾਂ ਦਾ ਪ੍ਰਕਾਸ਼ ਹੈ ਜੀਵਨ ਵਿੱਚ। ਮੀਨਸ ਪ੍ਰਕਾਸ਼ ਮੀਨਸ ਉਹ ਗੁਣ ਸੁਭਾਏਮਾਨ ਨੇ ਸਿੱਖੀ ਵਾਲੇ ਜੀਵਨ ਦੇ ਅੰਦਰ। ਭਾਈ ਪੈੜੇ ਮੁਖੇ ਨੂੰ ਮਹਾਰਾਜ ਜੀ ਨੇ ਬੁਲਾਇਆ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ।
ਪ੍ਰਾਨ ਸੰਗਲੀ ਪੋਥੀ ਤਹਾਂ, ਲੈ ਆਵਹੁ ਗੁੰਮ ਨ ਹੋ।